ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੀ ਵੀਡੀਓ ਆਪਾਂ ਉਹਨਾਂ ਰੱਬੀ ਰੂਹਾਂ ਦੀ ਗੱਲ ਕਰਾਂਗੇ ਜੋ ਹਰ ਵਕਤ ਸਾਡੇ ਆਲੇ ਦੁਆਲੇ ਟਰੈਵਲ ਕਰਦੀਆਂ ਨੇ, ਸਾਡੇ ਆਲੇ ਦੁਆਲੇ ਘੁੰਮਦੀਆਂ ਰਹਿੰਦੀਆਂ ਨੇ। ਬਹੁਤ ਕੁਛ ਐਸਾ ਜੋ ਸਾਡੀ ਸੋਚ ਸਮਝ ਤੋਂ ਬਾਹਰ ਹੋ ਜਾਂਦਾ, ਪਰ ਜਦੋਂ ਅਸੀਂ ਉਸ ਪ੍ਰਮਾਤਮਾ ਨਾਲ ਜੁੜਦੇ ਹਾਂ ਤਾਂ ਸਾਨੂੰ ਇਹਨਾਂ ਚੀਜ਼ਾਂ ਦਾ ਇਲਮ ਹੋਣਾ ਸ਼ੁਰੂ ਹੋ ਜਾਂਦਾ, ਗਿਆਨ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਕੋਈ ਵੀ ਸ਼ੈ ਐਸੀ ਨਹੀਂ ਹੈਗੀ ਜਿਹੜੀ ਉਸ ਪ੍ਰਮਾਤਮਾ ਤੋਂ ਵੱਖ ਹੋਵੇ, ਨਾ ਅਸੀਂ ਤੇ ਨਾ ਹੀ ਇੱਦਾਂ ਦੀਆਂ ਕੋਈ ਚੀਜ਼ਾਂ। ਇਹ ਵੀਡੀਓ ਪਹਿਲਾਂ ਵੀ ਆਪਾਂ ਸ਼ੇਅਰ ਕੀਤੀ ਸੀ, ਪਰ ਉਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਸੀਗੀ। ਫਿਰ ਮੈਨੂੰ ਕਿਸੇ ਭੈਣ ਨੇ ਵੀਡੀਓ ਸ਼ੇਅਰ ਕੀਤੀ ਮੇਰੇ ਨਾਲ, ਮੈਨੂੰ ਕੁਆਲਿਟੀ ਵਧੀਆ ਲੱਗੀ ਤੇ ਮੈਂ ਕਿਹਾ ਵੀ ਚੱਲ ਇਹ ਦੁਬਾਰਾ ਆਪਾਂ ਸ਼ੇਅਰ ਕਰਦੇ ਹਾਂ। ਇਹਦੇ ਨਾਲ ਹੀ ਮੈਂ ਇੱਕ ਹੋਰ ਵੀਡੀਓ ਸ਼ੇਅਰ ਕਰਨ ਲੱਗਿਆ, ਉਹ ਵੀ ਜ਼ਰੂਰ ਦੇਖਿਓ ਤੁਸੀਂ। ਇਹ ਇੱਕ ਐਨਰਜੀ ਹੁੰਦੀ ਆ, ਇੱਕ ਰੋਸ਼ਨੀ ਹੁੰਦੀ ਆ, ਇੱਕ ਪਾਵਰ ਹੁੰਦੀ ਆ, ਇੱਕ ਸ਼ਕਤੀ ਹੁੰਦੀ ਆ ਜਿਹੜੀ ਟਰੈਵਲ ਕਰਦੀ ਆ। ਤੇ ਇਹ ਕਈ ਵਾਰੀ ਸੀ ਸੀ ਟੀ ਵੀ ਕੈਮਰਿਆਂ ਦੇ ਵਿੱਚ ਜਾਂ ਕਈ ਵਾਰੀ ਅਸੀਂ ਕਿਤੇ ਕੋਈ ਰਿਕਾਰਡਿੰਗ ਕਰਦੇ ਹਾਂ, ਅਚਾਨਕ ਹੀ ਕੋਈ ਇੱਦਾਂ ਦੀ ਚੀਜ਼ ਸਾਡੇ ਨਾਲ ਹੋ ਜਾਂਦੀ ਆ ਵੀ ਇੱਦਾਂ ਦੀ ਕੋਈ ਚੀਜ਼ ਸਾਡੇ ਕੈਮਰੇ ਦੇ ਵਿੱਚ ਕੈਪਚਰ ਹੋ ਜਾਂਦੀ ਆ, ਰਿਕਾਰਡ ਹੋ ਜਾਂਦੀ ਆ। ਫਿਰ ਅਸੀਂ ਦੇਖ ਕੇ ਬੜਾ ਹੈਰਾਨ ਹੁੰਦੇ ਹਾਂ। ਇਹ ਵੀ ਹੁਣ ਇੱਕ ਸੀ ਸੀ ਟੀ ਵੀ ਕੈਮਰੇ ਦੀ ਫੋਟੋ ਆ, ਜਿਹਦੇ ਵਿੱਚ ਤੁਸੀਂ ਦੇਖਦੇ ਹੋ ਇੱਕ ਨਿਸ਼ਾਨ ਸਾਹਿਬ ਦੇ ਕੋਲੇ ਇੱਕ ਰੋਸ਼ਨੀ ਆਉਂਦੀ ਆ ਤੇ ਆ ਕੇ ਉੱਥੇ ਖੜ੍ਹ ਕੇ ਜਿੱਦਾਂ ਅਰਦਾਸ ਕਰਦੀ ਹੁੰਦੀ ਆ ਤੇ ਉੱਥੇ ਮੱਥਾ ਟੇਕਦੀ ਹੁੰਦੀ ਆ, ਜਿੱਦਾਂ ਕੋਈ ਸ਼ਹੀਦ ਸਿੰਘ ਹੁੰਦੇ ਆ ਤੇ ਉਹ ਉੱਥੇ ਨਿਸ਼ਾਨ ਸਾਹਿਬ ਦੇ ਕੋਲੇ ਮੱਥਾ ਟੇਕਣ ਆਉਂਦੇ ਨੇ। ਕਿਉਂਕਿ ਮੇਰਾ ਮੰਨਣਾ ਵੀ ਆਪਣੇ ਆਲੇ ਦੁਆਲੇ ਰੱਬੀ ਰੂਹਾਂ ਹਰ ਵਕਤ ਘੁੰਮਦੀਆਂ ਰਹਿੰਦੀਆਂ ਨੇ। ਆਹ ਜਿਹੜੀ ਇੱਕ ਵੀਡੀਓ ਆ ਚੱਲਦੀ ਆ ਜਿਹੜੀ, ਇਹ ਲੰਡਨ ਦੀ ਇੱਕ ਵੀਡੀਓ ਮੈਂ ਨਾਲ ਅਟੈਚ ਕੀਤੀ ਆ। ਆਪਾਂ ਲਾਸਟ ਦੇ ਉੱਤੇ ਤੁਸੀਂ ਇੰਗਲਿਸ਼ ਦੇ ਵਿੱਚ ਵੀ ਇਹਨੂੰ ਸੁਣ ਸਕਦੇ ਹੋ। ਇੱਕ ਖਬਰ ਚੱਲਦੀ ਸੀ, ਲੰਡਨ ਦੇ ਵਿੱਚ ਇੱਕ ਸ਼ਰਾਬੀ ਬੰਦੇ ਨੇ, ਟਰੱਕ ਡਰਾਈਵਰ ਨੇ ਇੱਕ ਗੱਡੀ ਨੂੰ ਹਿੱਟ ਕੀਤਾ, ਜਿਹਦੇ ਵਿੱਚ ਉੱਨੀ ਸਾਲ ਦੀ ਇੱਕ ਕੁੜੀ ਸੀਗੀ। ਤੇ ਜਦੋਂ ਉੱਥੇ ਐਂਬੂਲੈਂਸ, ਫਾਇਰ ਤੇ ਹੋਰ ਉੱਥੇ ਮਦਦ ਦੇ ਲਈ ਲੋਕ ਪਹੁੰਚੇ ਤਾਂ ਉਹ ਕਹਿੰਦੇ ਸਾਡਾ ਟੂਲ ਸੀਗਾ ਜਿਹੜਾ ਉਹ ਕੰਮ ਨਹੀਂ ਕਰ ਰਿਹਾ ਸੀ, ਅਸੀਂ ਕਿਸੇ ਤਰੀਕੇ ਨਾਲ ਉਹ ਕੁੜੀ ਨੂੰ ਬਾਹਰ ਨਹੀਂ ਕੱਢ ਪਾ ਰਹੇ ਸੀ। ਤੇ ਅਚਾਨਕ ਹੀ ਉਹ ਕੀ ਦੇਖਦੇ ਆ ਵੀ ਉੱਥੇ ਇੱਕ ਕੈਥਲਿਕ ਜਿਹੜਾ ਪ੍ਰੀਸਟ ਹੁੰਦਾ, ਆਪਾਂ ਜਿਹਨੂੰ ਕੈਥਲਿਕ ਪਾਦਰੀ ਹੁੰਦਾ ਜਿਹੜਾ ਚਰਚ ਦਾ, ਉਹ ਆਉਂਦਾ ਤੇ ਉਹ ਪ੍ਰੇਅਰ ਕਰਨੀ ਸ਼ੁਰੂ ਕਰ ਦਿੰਦਾ। ਤੇ ਉਹ ਕਹਿੰਦੇ ਵੀ ਉਹ ਇੱਕ ਜਿਵੇਂ ਮਿਰੀਕਲ ਹੋ ਜਾਂਦਾ, ਇੱਕ ਜਿਵੇਂ ਚਮਤਕਾਰ ਹੋ ਜਾਂਦਾ, ਇੱਕ ਚਮਤਕਾਰੀ ਤੌਰ ਦੇ ਉੱਤੇ ਸਾਡੇ ਜਿਹੜੇ ਟੂਲ ਨੇ ਉਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਸਾਡੀ ਦੂਜੀ ਟੀਮ ਪਹੁੰਚ ਜਾਂਦੀ ਆ ਤੇ ਅਸੀਂ ਉਹ ਕੁੜੀ ਨੂੰ ਗੱਡੀ ਦੇ ਵਿੱਚੋਂ ਕੱਢਦੇ ਆ। ਉਹ ਗੱਡੀ ਦੀ ਹਾਲਤ ਇੱਦਾਂ ਦੀ ਹੁੰਦੀ ਆ ਵੀ ਲੱਗਦਾ ਹੁੰਦਾ ਵੀ ਉਹ ਕੁੜੀ ਮਰ ਗਈ, ਪਰ ਜਦੋਂ ਅਸੀਂ ਉਹਨੂੰ ਵਿੱਚੋਂ ਕੱਢਦੇ ਹਾਂ ਤਾਂ ਉਹਦੀ ਇੱਕ ਪਸਲੀ ਟੁੱਟੀ ਹੁੰਦੀ ਆ ਤੇ ਇੱਕ ਉਹਦੀ ਲੱਤ ਦੀ ਹੱਡੀ ਟੁੱਟੀ ਹੁੰਦੀ ਆ। ਤੇ ਉਹ ਕਹਿੰਦੇ ਵੀ ਉਹ ਪ੍ਰੀਸਟ ਉੱਥੇ ਖੜ੍ਹ ਕੇ ਪ੍ਰੇਅਰ ਕਰਦਾ ਰਹਿੰਦਾ ਜਿੰਨਾ ਚਿਰ ਅਸੀਂ ਉਹ ਕੁੜੀ ਨੂੰ ਬਾਹਰ ਕੱਢਦੇ ਹਾਂ। ਜਿੱਦਾਂ ਹੀ ਉਹ ਕੁੜੀ ਬਾਹਰ ਨਿਕਲਦੀ ਹੈ ਸੇਫਲੀ ਤੇ ਉਹਨੂੰ ਅਸੀਂ ਐਂਬੂਲੈਂਸ ਦੇ ਵਿੱਚ ਪਾ ਕੇ ਹੌਸਪੀਟਲ ਭੇਜਦੇ ਹਾਂ, ਤੇ ਉਹ ਜਿਹੜਾ ਪ੍ਰੀਸਟ ਹੁੰਦਾ ਉਹ ਉੱਥੇ ਖੜ੍ਹਾ ਖੜ੍ਹਾ ਹੀ ਗਾਇਬ ਹੋ ਜਾਂਦਾ।
ਤੇ ਇਹ ਲੋਕ ਬੜਾ ਹੈਰਾਨ ਹੁੰਦੇ ਆ ਵੀ ਇਹ ਕਿੱਦਾਂ ਹੋ ਸਕਦਾ ਕਿ ਕੋਈ ਬੰਦਾ ਇੱਕਦਮ ਅਚਾਨਕ ਹੀ ਆ ਜਾਵੇ ਤੇ ਇੱਕਦਮ ਹੀ ਅਚਾਨਕ ਗਾਇਬ ਹੋ ਜਾਵੇ। ਤੇ ਉਹ ਤੋਂ ਬਾਅਦ ਫਿਰ ਉੱਥੇ ਜਿੰਨੇ ਵੀ ਲੋਕ ਉਸ ਸਮੇਂ ਮੌਜੂਦ ਹੁੰਦੇ ਨੇ, ਉਹਨਾਂ ਦੀ ਲਾਈਕ ਉਹ ਇੱਕ ਖਬਰ ਚਲਾਉਂਦੇ ਆ ਤੇ ਉਹ ਟੀ ਵੀ ਦੇ ਉੱਤੇ ਵੀ ਬੋਲਦੇ ਨੇ ਵੀ ਜੇ ਕੋਈ ਇੱਦਾਂ ਦਾ ਬੰਦਾ ਉੱਥੇ ਆਇਆ ਸੀ ਤਾਂ ਉਹ ਸਾਡੇ ਸਾਹਮਣੇ ਆਵੇ, ਪਰ ਕੋਈ ਨਹੀਂ ਹੁੰਦਾ, ਕਿਉਂਕਿ ਉਹ ਕਹਿੰਦੇ ਵੀ ਉਹ ਅਚਾਨਕ ਹੀ ਪ੍ਰਗਟ ਹੋਇਆ ਤੇ ਅਚਾਨਕ ਹੀ ਉਹ ਗਾਇਬ ਹੋ ਗਿਆ, ਵੈਨਿਸ਼ ਹੋ ਗਿਆ। ਪੂਰੀ ਦੁਨੀਆ ਦੇ ਵਿੱਚ ਹਰ ਧਰਮ ਦੇ ਵਿੱਚ ਇੱਦਾਂ ਦੀਆਂ ਰੱਬੀ ਰੂਹਾਂ ਹੁੰਦੀਆਂ ਹੀ ਨੇ। ਸਾਡੇ ਯਕੀਨ ਦੇ ਉੱਤੇ ਗੱਲ ਖੜ੍ਹੀ ਆ। ਜਦੋਂ ਅਸੀਂ ਯਕੀਨ ਕਰਦੇ ਹਾਂ ਤਾਂ ਪਰਮਾਤਮਾ ਸਾਡੀ ਅਰਦਾਸ ਵੀ ਸੁਣਦਾ ਅਤੇ ਇੱਦਾਂ ਦੀਆਂ ਰੂਹਾਂ ਨੂੰ ਸਾਡੀ ਮਦਦ ਦੇ ਲਈ ਭੇਜ ਵੀ ਦਿੰਦਾ। ਇੱਥੇ ਕੋਈ ਬਹਿਸ ਕਰਨ ਦਾ ਮੁੱਦਾ ਨਹੀਂ ਹੈਗਾ। ਮੰਨਣਾ ਨਾ ਮੰਨਣਾ ਹਰ ਕਿਸੇ ਦੀ ਆਪਣੀ ਸੋਚ ਦੇ ਉੱਤੇ ਡਿਪੈਂਡ ਕਰਦਾ। ਪਰ ਮੈਂ ਕਹਿੰਦਾ ਵੀ ਇਹ ਜ਼ਿੰਦਗੀ ਬੜੀ ਖੂਬਸੂਰਤ ਆ, ਬਹੁਤ ਕੁਛ ਆ ਜੋ ਸਾਡੀ ਸੋਚ ਸਮਝ ਤੋਂ ਪਰੇ ਆ। ਜਦੋਂ ਅਸੀਂ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਬੜੀਆਂ ਚੀਜ਼ਾਂ ਦੇ ਬਾਰੇ ਚਾਨਣ ਹੋ ਜਾਂਦਾ। ਸੋ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰੋ, ਅਕਾਲ ਅਕਾਲ ਕਰਨਾ ਸ਼ੁਰੂ ਕਰੋ। ਇਹ ਜ਼ਿੰਦਗੀ ਬੜੀ ਖੂਬਸੂਰਤ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਤੁਸੀਂ ਕਲਾ ਵਰਤੂਗੀ ਅਤੇ ਤੁਹਾਡੇ ਨਾਲ ਉਹ ਚੀਜ਼ਾਂ ਹੋਣਗੀਆਂ ਜੋ ਤੁਸੀਂ ਕਦੇ ਸੋਚੀਆਂ ਵੀ ਨਹੀਂ ਹਨ। ਆਜੋ ਇਹ ਖਬਰ ਆਪਾਂ ਅੰਗਰੇਜ਼ੀ ਦੇ ਵਿੱਚ ਵੀ ਸੁਣਦੇ ਹਾਂ। ਧੰਨਵਾਦ, ਜਿਉਂਦੇ ਵਸਦੇ ਰਹੋ।
This morning, a small Missouri town is looking for the man in this sketch. He's not suspected of a crime, but a miracle.
I think that this time I've actually witnessed a guardian angel at work.
Sunday morning, a drunk driver hit Katie Lenz head-on, pinning the nineteen-year-old in the front seat of her convertible. Her vital signs failing fast, she asked rescue crews to pray with her. That's when first responders say a man who looked like a Catholic priest seemed to appear out of nowhere, despite a two-mile perimeter blocking the scene.
He began to pray and use the anointing oil. There was a calmness that come that to me seemed to come over the entire scene.
Another seemingly divine detail, firefighters say their equipment kept failing until that mystery man showed up.
The words were to remain calm, that our tools would now work. Instantaneously at that moment, our neighboring department arrived with fresh extrication tools.
Lenz was saved, but when crews turned around to thank the man, he'd vanished. This morning, Lenz is recovering in the hospital with broken legs and ribs. But some say it could have been worse, if not for that seemingly heavenly hero on the highway.
Whether it was just a, a, a priest as an angel, serving as an angel, or an actual angel that came in, he was an angel to, to all the